ਸਭ ਤੋਂ ਪਹਿਲਾਂ Titu Baniya ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਜਿੱਦਾਂ ਦਾ ਮੇਰਾ ਵੱਡਾ ਭਰਾ ਰਵਨੀਤ ਬਿੱਟੂ ਰੇਲ ਮੰਤਰੀ ਬਣਿਆ ਵਾ, ਕਹੇ ਤਾਂ ਰੇਲ ਦੀਆਂ ਪਟਰੀਆਂ ਤੋਂ ਰੇਲ ਥੱਲੇ ਉਤਰ ਜਾਂਦੀ ਆ। ਅੱਜ ਖਬਰ ਦੇਖੀ ਆ ਵੀ ਰੇਲ ਗੱਡੀ ਨੂੰ ਅੱਗ ਲੱਗ ਗਈ ਕਰਾ, ਤੇ ਰੇਲ ਦੀਆਂ ਪਟਰੀਆਂ ਤੇ ਪਾਣੀ ਵੀ ਆ ਗਿਆ ਕਰਾ, ਟ੍ਰੇਨਾਂ ਪਾਣੀ ਦੇ ਵਿੱਚ ਦੀ ਲੰਘ ਰਹੀਆਂ ਨੇ ਕਰਾ। ਤੇ ਮੈਂ ਤਾਂ ਰਵਨੀਤ ਬਿੱਟੂ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਹੁਣ ਤੁਸੀਂ ਰੇਲ ਮੰਤਰੀ ਬਣੇ ਹੋ, ਹੁਣ ਮੇਰੀ ਬੇਇੱਜ਼ਤੀ ਨਾ ਕਰਵਾਇਓ ਕਰਾ। ਜਿਹੜੀ ਰੇਲ ਦੇ ਵਿੱਚ ਪਰ ਸਮੱਸਿਆਵਾਂ ਆ ਰਹੀਆਂ ਨੇ, ਉਹਨਾਂ ਨੂੰ ਠੀਕ ਕੀਤਾ ਜਾਵੇ ਜਲਦ ਤੋਂ ਜਲਦ। ਲੋਕੀ ਤਾਂ ਕਹੀ ਜਾਂਦੇ ਆ ਵੀ ਜਿੱਦਣ ਦਾ ਤੇਰਾ ਭਰਾ ਰਵਨੀਤ ਬਿੱਟੂ ਮੰਤਰੀ ਬਣਿਆ ਵਾ, ਉਦਣ ਤਾਂ ਰੇਲਾਂ ਵੀ ਸਦਮੇ ਦੇ ਵਿੱਚ ਨੇ ਕਰਾ। ਮੈਂ ਕਿਹਾ ਭਾਈ ਸਦਮੇ ਦੇ ਵਿੱਚ ਕਿਉਂ ਆ? ਕਹਿੰਦਾ ਉਹ ਸੋਚਦੀਆਂ ਹੋਣੀਆਂ ਨੇ ਵੀ ਇੱਕ ਹਾਰਿਆ ਹੋਇਆ ਕੈਂਡੀਡੇਟ ਸਾਡੇ ਉੱਤੇ ਜੱਜ ਲਾ ਤਾ, ਯਾਨੀ ਉਹਨੂੰ ਮੰਤਰੀ ਬਣਾ ਤਾ। ਮੈਂ ਕਿਹਾ ਕੋਈ ਗੱਲ ਨਹੀਂ ਆ ਵੀ ਮੇਰਾ ਭਰਾ ਰਵਨੀਤ ਬਿੱਟੂ ਹੈਗਾ ਕਿਸਮਤ ਦਾ ਧਨੀ, ਪਹਿਲਾਂ ਤਾਂ ਉਹਨੇ ਕੱਖ ਕੀਤਾ ਨਹੀਂ, ਹੁਣ ਬਹੁਤ ਕੁਛ ਕਰੂਗਾ। ਮੈਂ ਰਵਨੀਤ ਬਿੱਟੂ ਜੀ ਨੂੰ ਬੇਨਤੀ ਕਰਨਾ ਚਾਹੁੰਦਾ ਵਾਂ ਵੀ ਇੱਕ ਤਾਂ ਲੁਧਿਆਣਾ ਵਾਸੀਆਂ ਨੇ ਤੁਹਾਨੂੰ ਤਿੰਨ ਤੋਂ ਉੱਤੇ ਲੱਖ ਵੋਟ ਪਾ ਤੀ ਆ, ਉਹਨਾਂ ਦਾ ਵੀ ਖਿਆਲ ਰੱਖੋ ਕਰਾ। ਉਹਨਾਂ ਨੂੰ ਵੱਧ ਤੋਂ ਵੱਧ ਲੁਧਿਆਣਾ ਵਾਸੀਆਂ ਨੂੰ ਨੌਕਰੀਆਂ ਦਿਓ ਰੇਲ ਮੰਤਰੀ ਦੇ ਵਿੱਚ, ਰੇਲ ਮੰਤਰਾਲੇ ਦੇ ਵਿੱਚ ਨੌਕਰੀਆਂ ਦੇਣ ਦੀ ਕੋਸ਼ਿਸ਼ ਕਰੋ। ਬਾਕੀ ਹਾਲਾਤ ਵਗੈਰਾ ਜਿਹੜੇ ਰੇਲ ਦੇ ਆ, ਉਹਨੂੰ ਸੁਧਾਰੋ। ਕੋਈ ਨਾ ਕੋਈ ਬਿਆਨਬਾਜ਼ੀ ਕਰਦੇ ਰਹੋ ਕਰਾ। ਬੁੱਢਾ ਨਾਲਾ ਦਾ ਵਾਅਦਾ ਕੀਤਾ ਸੀ ਤੁਸੀਂ, ਉਹ ਤਾਂ ਤੁਹਾਡੇ ਤੋਂ ਸਾਫ਼ ਹੋਇਆ ਨਹੀਂ ਆ। ਹੁਣ ਤਾਂ ਘੱਟੋ ਘੱਟ ਮੇਰੀ ਇੱਜ਼ਤ ਰੱਖ ਲਓ। ਜਦੋਂ ਵੀ ਕੋਈ ਰੇਲ ਪ੍ਰੋਬਲਮ ਆਉਂਦੀ ਹੈ, ਲੋਕੀ ਮੇਰੇ ਕੋਲ ਆ ਕੇ ਇਕੱਠੇ ਹੁੰਦੇ, ਤੇਰੇ ਵੱਡੇ ਭਰਾ ਦੇ ਲਾ ਕੰਮ ਨਹੀਂ ਕਰਦਾ, ਤੇਰਾ ਵੱਡਾ ਭਰਾ ਕੰਮ ਨਹੀਂ ਕਰਦਾ। ਅਸੀਂ ਬੜੇ ਖੁਸ਼ ਹਾਂ ਵੀ ਸਾਡਾ ਭਰਾ ਵੱਡਾ ਰੇਲ ਮੰਤਰੀ ਬਣਿਆ ਵਾ, ਤੇ ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਵੀ ਹੁਣ ਦੱਬ ਕੇ ਕੰਮ ਕਰੋ ਕਰਾ, ਹੁਣ ਬੱਲੇ ਬੱਲੇ ਕਰਾ ਦਿਓ ਹੁਣ ਤਾਂ ਕਰਾ। ਹੁਣ ਕੇਂਦਰ 'ਚ ਸਰਕਾਰ ਵੀ ਤੁਹਾਡੀ ਆ, ਐ ਨਾ ਕਿ ਵੀ ਹੁਣ ਕੇਂਦਰ 'ਚ ਸਰਕਾਰ ਸਾਡੀ ਹੈ ਨਹੀਂ ਸੀ। ਬਾਕੀ ਮੈਂ ਇੱਕ ਖਬਰ ਹੋਰ ਸੁਣੀ ਸੀਗੀ ਵੀ ਪੰਜਾਬ ਦੇ ਕਈ ਪ੍ਰੋਜੈਕਟ ਰੱਦ ਕਰਤੇ ਕਰਾ, ਉੱਥੋਂ ਹੋਏ ਆ, ਯਾਨੀ ਕੇਂਦਰ ਸਰਕਾਰ ਤੋਂ। ਉਹਨਾਂ ਨੂੰ ਵੀ ਮੈਂ ਬੇਨਤੀ ਕਰਨਾ ਵਾ ਵੀ ਰਵਨੀਤ ਬਿੱਟੂ ਜੀ, ਤੁਸੀਂ ਹੁਣ ਹੈਗੇ ਸੈਂਟਰ ਦੇ ਵਿੱਚ, ਹੁਣ ਸਾਡੇ ਪ੍ਰੋਜੈਕਟ ਰੱਦ ਨਾ ਕਰਾਓ, ਸਾਡੇ ਇੱਥੇ ਨਵੇਂ ਨਵੇਂ ਪ੍ਰੋਜੈਕਟ ਲੈ ਕੇ ਆਓ। ਜਿਵੇਂ ਤੁਸੀਂ ਇੱਕ ਉਹ ਕਹਿੰਦੇ ਸੀਗੇ ਵੀ ਅਸੀਂ ਉਹ ਲੈ ਕੇ ਆਉਣੀ ਆ, ਮੈਟਰੋ ਟ੍ਰੇਨ ਲੈ ਕੇ ਆਉਣੀ ਆ। ਕਦੇ ਐਂ ਨਾ ਹੋਵੇ ਵੀ ਪੰਜ ਸਾਲ ਲੰਘ ਜਾਣ, ਫਿਰ ਤੁਸੀਂ ਕਹੋ ਸਾਡੀ ਸਰਕਾਰ ਐ ਨਹੀਂ ਸੀ ਜੀ, ਸਾਨੂੰ ਐ ਉਹਨੇ ਨਹੀਂ ਕੰਮ ਕਰਨ ਦਿੱਤਾ, ਸਾਨੂੰ ਉਹਨੇ ਨਹੀਂ ਕੰਮ ਕਰਨ ਦਿੱਤਾ, ਸਾਨੂੰ ਉਹਨੇ ਨਹੀਂ ਦਿੱਤਾ। ਇਸ ਕਰਕੇ ਇਸ ਬਾਰੇ ਬੇਨਤੀ ਆ ਵੀ ਲੋਕਾਂ ਦੀਆਂ ਉਮੀਦਾਂ 'ਤੇ ਖਰਾ ਉਤਰੋ ਕਰਾਂ। ਬਾਹਲਾ ਨਹੀਂ ਕਹਿੰਦਾ, ਅੱਜ ਭਰਾ ਦੀ ਯਾਦ ਆਈ ਸੀਗੀ ਤਾਂ ਹੀ ਉਹ ਲਾਈਵ ਵੀਡੀਓ ਬਣਾ ਰਿਹਾ। Thank you, ਮਿਹਰਬਾਨੀ, ਸ਼ੁਕਰੀਆ।